ਕਸਬਾ ਦਿਨਨਗਰ ਦੇ ਤਹਿਤ ਆਉਂਦੇ ਪਿੰਡ ਪੰਨੀਆੜ ਦੇ ਰਹਿਣ ਵਾਲੇ ਸਾਸੀ ਬਰਾਦਰੀ ਨਾਲ ਸੰਬੰਧਿਤ ਇੱਕ ਨੌਜਵਾਨ ਪ੍ਰਵੀਨ ਕੁਮਾਰ ਜੋ ਛੋਟਾ ਜਿਹਾ ਸਲੂਨ ਚਲਾਉਂਦਾ ਹੈ ਉਹਨੂੰ ਪਿਛਲੇ ਮਹੀਨੇ ਕੁਝ ਨੌਜਵਾਨਾਂ ਨੇ ਮਾਮੂਲੀ ਜਿਹੇ ਵਿਵਾਦ ਦੇ ਚਲਦੇ ਛੁਰੀਆਂ ਮਾਰ ਕੇ ਗੰਭੀਰ ਰੂਵਿਜਖਮੀ ਕਰ ਦਿੱਤਾ ਸੀ ਜੋ ਅਮਰਸਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਮਾਮਲੇ ਵਿੱਚ ਪੁਲਿਸ ਕਾਰਵਾਈ ਨਾ ਹੋਣ ਦੇ ਚਲਦੇ ਨੌਜਵਾਨ ਦੇ ਪਰਿਵਾਰ ਅਤੇ ਸਾਸੀ ਬਰਾਦਰੀ ਵੱਲੋਂ ਸ਼ਹਿਰ ਦੇ ਗੁਰੂ ਨਾਨਕ ਪਾਰਕ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਰੋਸ਼ ਮਾਰਚ ਕੀਤਾ ਗਿਆ ਤੇ ਪੁਲਿਸ ਦੇ ਵਿੱਚ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਕਲ 23 ਤਰੀਕ ਦੀ ਹੈ ਪਿਛਲੇ ਮਹੀਨੇ ਦੀ ਕੁਛ ਨਹੀਂ ਬਸ ਆਈ ਕਪੜੇ ਧੋਂਦੇ ਸੀ ਘਰ ਤੇ ਜਿਹੜਾ ਸਾਡੀ ਗਲੀ ਜਿੱਦਾਂ ਹੁਣ ਆਪਾਂ ਕਾਂ ਮਸ਼ੀਨ ਲਾਈਏ ਤੇ ਉਹਦਾ ਪਾਣੀ ਗਲੀ ਹਲ ਜਾਂਦਾ ਤੇ ਉਹ ਉਹਨਾਂ ਦੇ ਘਰ ਸਾਡੇ ਆਪੋਜ਼ਿਟ ਹੈ ਸਾਹਮਣੇ ਹੈ ਸਾਡੇ ਘਰ ਕਿਉਂਕਿ ਉਹਨਾਂ ਦੇ ਘਰ ਲੈਂਦੇ ਸਿਰ ਤੇ ਪਾਣੀ ਲੈਂਦੇ ਸਿਰ ਪਾਸੇ ਜਾਣਾ ਹੈ ਨਾ ਤੇ ਉਹ ਪਾਣੀ ਉਹਨਾਂ ਦੇ ਘਰ ਹੋਰ ਖੜਾ ਹੋ ਗਿਆ ਕਿ ਆਣੀਆ ਜਾਂਦੇ ਤੇ ਉਸੇ ਦਾ ਉਹਨਾਂ ਕੋਠੇ ਸੜੀਆਂ ਤੇ ਉਹਨਾਂ ਨੇ ਦੇਖ ਲਿਆ ਵੀ ਤੂੰ ਹੀ ਜਾਣ ਕੇ ਪਾਣੀ ਛੱਟਿਆ ਤੇ ਇਸੇ ਗੱਲ ਤੋਂ ਸਾਨੂੰ ਗਾਲਾਂ ਕੱਢਣ ਲੱਗੀ ਆਪਾਂ ਉਹਨਾਂ ਦੇ ਅੱਗੇ ਕਿਹਾ ਕੋਈ ਨਾ ਤੁਸੀਂ ਆਪਾਂ ਝਾੜੂ ਫੇਰ ਦਿੰਦੇ ਆ ਕਰ ਦਿੰਦੇ ਆ ਸਾਫ਼ ਪਰ ਉਹ ਨਹੀਂ ਮੰਨੀਆਂ ਉਹ ਮਾਮਾ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ ਉਹਨਾਂ ਨੇ ਮੇਰੇ ਤੋਂ ਗਾਲਾਂ ਕੱਢੀਆਂ ਇੰਨੀ ਗੱਲ ਤੋਂ ਪਹਿਲਾਂ ਉਹ ਉਹ 3 ਜਾਨੀਆਂ ਜੋ ਮੇਰੇ ਹੱਥੀ ਪੈ ਗਏ ਤੇ ਮੁੰਡੇ ਮੁੰਡੇ ਉਹਨਾਂ ਨੇ ਉਹਨਾਂ ਨੇ ਮੇਰੇ ਹੱਥੀ ਪਰ ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਹੈ ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾਅ ਕੀਤਾ ਤੇ ਅੰਦਰ ਬੜੀ ਆਪਣੇ ਤੇ ਜਿਹੜਾ ਉਹ ਮੇਰਾ ਦੇਰ ਆਇਆ ਉਹਨੇ ਮੈਨੂੰ ਵੀ ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ ਮੈਂ ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਇਹ ਇਹ ਉਹਨਾਂ ਨੂੰ ਸਮਝਾ ਕੇ ਗਏ ਚਲੋ ਉਹ ਹੱਥ ਉੱਥ ਜੋੜੇ ਮੇਰੇ ਹਸਬੰਦ ਨੇ ਵੀ ਹੱਥ ਜੋੜੇ ਅਸੀਂ ਨਹੀਂ ਲੜਨਾ ਤੁਹਾਡੇ ਨਾਲ ਹੱਥ ਉੱਥ ਜੋੜੇ ਤੇ ਅਸਾਂ ਨੂੰ ਲੱਗਿਆ ਚਲੋ ਸਾਰਾ ਕੁਝ ਹੋ ਗਿਆ ਉਹ ਵੀ ਆਪਣੇ ਘਰ ਵੜ ਗਿਆ ਸੀ ਵੀ ਆਪਣੇ ਘਰ ਵੜ ਗਏ ਇਹ ਸਾਰੇ ਮੈਨੂੰ ਚੁੱਕ ਕਰਾਉਣ ਲੱਗੇ ਸਾਰੇ ਕੋ ਸਾਨੂੰਗਾ ਸਾਰੇ ਸਾਰੇ ਕੋ ਠੀਕ ਹੋ ਗਿਆ ਪਰ ਉਸ ਤੋਂ ਬਾਅਦ ਮੈਂ ਆਪਾਂ ਸਾਰੇ ਹੰਦਾ ਨਹੀਂ ਉਸ ਤੋਂ ਬਾਅਦ ਪਤਾ ਕਿ ਚਾਲਕ 3-4 ਜਾਣੇ ਹੀ ਉਹਨਾਂ ਨੇ ਮੇਰਾ ਢੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਰੇ ਸ਼ੇਪ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ ਉਹਰੇ ਢੇਰ ਤੇ 3-4 ਕਿਰਚਾ ਮਾਰਿਆ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ 100 ਲੱਖ ਸਲੱਖਾਂ ਉਹਨਾਂ ਦੇ ਪਿਓ ਦਾ ਬਾਕੀ ਬੇਪਛਾਨੇ ਆ ਬਾਕੀ ਉਹਨਾਂ ਦੇ ਉਹ ਨਾਮ ਹੀ ਆਏਗੇ ਅਸੀਂ ਜਦਨ 23 ਤਰੀਕ ਨੂੰ ਅਸੀਂ ਪਰਚਾ ਦੇ ਗਏ ਸੀ ਸਿੰਘੂਆਲ ਇਹ ਹੋਤੀ ਹੈ ਸਾਡਾ ਮੈਡੀਕਲ ਵਗੈਰਾ ਹੋਇਆ ਉਸ ਤੋਂ ਬਾਅਦ ਇਹ 1 2 ਦਿਨ ਬਾਅਦ ਪੁਲਸ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਕਿ ਉਹਨਾਂ ਦੇ ਘਰ ਕੋਈ ਵੀ ਨਹੀਂ ਉਸ ਤੋਂ ਬਾਅਦ ਸਿਰਫ ਮੈਂ ਠਾਇਆਂ ਦਿਨਾਂ ਵਿੱਚ ਆ ਤਿੰਨ ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਦੇ ਘਰ ਆਂਦੀ ਹੈ ਉਹਨਾਂ ਨੂੰ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਜਿਹੜਿਆਂ ਨੇ ਹਮਲਾ ਕੀਤਾ ਉਹ ਕੁਲੇਓ ਕੇ ਸ਼ਰੀਆਂ ਫਿਰਦੇ ਬਈ ਉਹਨਾਂ ਨੂੰ ਕੋਈ ਪਰਵਾਹ ਨਹੀਂ ਉਹ ਕਹਿੰਦੇ ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜਕਾ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ ਸਾਡੀ ਕੋਈ ਨਹੀਂ ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਦਾਂ ਜੇ ਪੁਲਿਸ ਨੇ ਕੋਈ ਨਹੀਂ ਖਾਣਾ ਸਾਸ਼ ਯੂਥ ਪ੍ਰੇਡੈਂਟ 올 ਇੰਡੀਆ ਸਾਂਸਪਾਸਾ ਸੰਗ ਸਮਾਜ ਤੋਂ ਰੌਣਕੀ ਰਾਮਾਲਾ ਅੱਜ ਸਾਡਾ ਸਾਰਾ ਸਮਾਜਰਾ ਔਰ ਸਾਡੀਆਂ ਹੋਰ ਵੀ ਜਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚਿਆ ਨੇ ਕੁਝ ਦਿਨ ਪਹਿਲਾਂ 26 ਤਿੰਨ 25 ਨੂੰ ਪਿੰਡ ਪੁਨਿਆਰ ਦੇ ਵਿੱਚ ਇੱਕ ਸਾਂਸੀ ਸਮਾਜ ਦਾ ਨੌਜਵਾਂ ਲੜਕਾ ਜੋ ਬਹੁਤ ਹੀ ਮਾਤਰ ਔਰ ਗਰੀਬ ਪਰਿਵਾਰ ਤੋਂ ਐ ਸੀ ਔਰ ਉਹਨੂੰ ਤਨਾੜ ਲੋਕਾਂ ਨੇ ਜੋ ਯਰਨਰ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਤਨਾੜ ਲੋਕਾਂ ਨੇ ਬਿਨਾਂ ਵਜੋਂ ਕਿੱਚਾ ਮਾਰ ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਨੁਕਸਾਨ ਲੱਗਿਆ ਜੋ ਅੱਜ ਵੀ ਉਹ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਆ ਔਰ ਜੋ ਉਸਦੇ ਪਰਿਵਾਰ ਨੇ ਉਸਦੀ ਮਾਤਾ ਨੇ ਬਿਆਨ ਲਿਖਵਾਏ ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ ਉਹਦੇ ਕੱਪੜੇ ਵੀ ਪਾੜੇ ਗਏ ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾਨਗਰ ਐ ਸੱਚ ਨੂੰ ਉਹਦੇ ਬਿਆਨ ਨਹੀਂ ਲਿਖੇ ਗਏ ਜੋ ਧਾਰਾ ਲਗਣੀਆਂ ਚਾਹੀਦੀਆਂ ਸੀ ਉਹ ਧਾਰਾ ਨਹੀਂ ਲਾਈਆਂ ਗਈਆਂ ਔਰ ਇਹ ਸਾਰੀਆਂ ਜਥੇਬੰਦੀਆਂ ਔਰ ਸਮਾਜ ਮੰਗ ਕਰਤਾ ਕਿ ਉਹਨਾਂ ਤਨਹਾਰ ਲੋਕਾਂ ਦੇ ਖਿਲਾਫ 307 ਦਾ ਪਰਚਾ ਦਰਜ ਕੀਤਾ ਜਾਵੇ ਔਰ ਐਸਸੀਐਸਟੀ ਐਕਟ ਜਿਹੜਾ ਵਾ ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਫਾਈ ਦੇ ਉੱਤੇ ਹੀ ਤੇ ਗਰੀਬ ਉੱਤੇ ਰੋਪ ਝਾੜਨ ਵਾਲੀ ਗੱਲ ਹੋਈ ਆ ਕਿ ਗਰੀਬ ਹੈ ਦਾ ਮਤਲਬ ਇਹ ਨਹੀਂ ਹੁਣਾ ਇਹਦਾ ਕੋਈ ਵਾਲੀਵਾਸ ਨਹੀਂ ਆ ਇਸੇ ਗੱਲੋਂ ਫਰਕ ਕੇ ਤੂੰ ਤੂੰ ਮੈਂ ਮਾ ਹੁਣ ਤੋਂ ਝਗੜਾ ਵੱਧ ਗਿਆ ਉਹਨਾਂ ਕਿਰਚਾ ਮਾਰ ਕੇ ਸਾਰੀਆਂ ਫੋਟੋ ਵੀਡੀਓ ਕੋਟੇ ਕਰਦੇ ਕਿਰਚਾ ਮਾਰ ਕੇ ਉਹਨੂੰ ਕਾਫੀ ਜ਼ਖਮੀ ਗੰਭੀਰ ਜ਼ਖਮੀਆਂ ਨੂੰ ਕਰ ਦਿੱਤਾ ਇਹ ਅੱਜ ਮੰਗ ਕਰਦੇ ਆ ਕਿ ਉਹ ਜਿਹੜੇ ਤਲਾੜ ਰੋਕ ਨੇ ਗੁੰਡੇ ਨਾ ਉਹਨਾਂ ਨੂੰ ਕਵਾਂਗਾ ਕਿ ਜਿਹੜੇ ਗੁੰਡੇ ਨੇ ਜਿਹੜੇ ਗੈਂਗਸਟਰ ਨੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਆ ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਡੇ ਸਮਾਜ ਨੂੰ ਸਾਫ ਦਵੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ